ਸਤਿ ਸ਼੍ਰੀ ਅਕਾਲ ਦੋਸਤੋ, ਬਸ ਪੰਜ ਮਿੰਟ ਵਿੱਚ ਤੁਹਾਡਾ ਬਹੁਤ ਬਹੁਤ ਨਿੱਘਾ ਸਵਾਗਤ ਹੈ। ਗੱਲ ਤਾਂ ਚੋਣਾਂ ਦੀ ਹੀ ਕਰਾਂਗੇ। ਚੋਣਾਂ ਕਿਵੇਂ ਇਹਨਾਂ ਦਾ ਚਿਹਰਾ ਬਦਲਦਾ ਜਾ ਰਿਹਾ ਹੈ। ਅੱਜ ਮੈਂ ਵੈਸੇ ਹੀ ਬੈਠਾ ਸੋਚ ਰਿਹਾ ਸਾਂ, ਵਿਚਾਰ ਕਰ ਰਿਹਾ ਸਾਂ ਕਿ ਜਦੋਂ ਅਸੀਂ ਸਕੂਲ ਪੜ੍ਹਦੇ ਬੱਚੇ ਸਾਂ, ਦੂਜੀ, ਤੀਜੀ, ਚੌਥੀ ਪੜ੍ਹਦੇ ਸਾਂ, ਤਾਂ ਚੋਣਾਂ ਨਾਲ ਸਾਨੂੰ ਕਿੰਨੀ ਐਕਸਾਈਟਮੈਂਟ ਹੋ ਜਾਂਦੀ ਸੀ। ਅਸੀਂ ਤਾਂਗਿਆਂ 'ਤੇ, ਜਿਨ੍ਹਾਂ 'ਤੇ ਬੈਨਰਸ ਲੱਗੇ ਹੁੰਦੇ ਸਨ, ਜਿਹਦੇ 'ਚ ਇੱਕ ਢੋਲਚੀ ਬੈਠਾ ਹੁੰਦਾ ਸੀ ਔਰ ਉਹ ਛੋਟੇ ਛੋਟੇ ਹੈਂਡ ਬਿਲਸ, ਜਿਹਨੂੰ ਇਸ਼ਤਿਹਾਰ ਕਹਿੰਦੇ ਸਾਂ, ਰੰਗ ਬਿਰੰਗੇ, ਉਹ ਸੁੱਟਦਾ ਰਹਿੰਦਾ ਸੀ ਅਤੇ ਨਾਲ ਅਨਾਉਂਸਮੈਂਟਾਂ ਕਰਦਾ ਰਹਿੰਦਾ ਸੀ ਕਿ ਅੱਜ ਫਲਾਣੀ ਥਾਂ 'ਤੇ ਫਲਾਣਾ ਕੈਂਡੀਡੇਟ ਲੋਕਾਂ ਨੂੰ ਐਡਰੈਸ ਕਰੇਗਾ ਜਾਂ ਫਲਾਣਾ ਲੀਡਰ ਰੈਲੀ ਐਡਰੈਸ ਕਰੇਗਾ। ਅਤੇ ਜੇ ਫਿਰ ਅਸੀਂ ਉਹ ਟਾਂਗਿਆਂ ਪਿੱਛੇ ਦੌੜ ਕੇ ਜਾਂ ਰਿਕਸ਼ਿਆਂ ਪਿੱਛੇ ਦੌੜ ਕੇ, ਜਿਨ੍ਹਾਂ 'ਤੇ ਲਾਊਡ ਸਪੀਕਰ ਲੱਗੇ ਹੁੰਦੇ ਸਨ, ਪਿੱਛੇ ਪਿੱਛੇ ਦੌੜਨਾ ਅਤੇ ਇਸ਼ਤਿਹਾਰ ਇਕੱਠੇ ਕਰੀ ਜਾਣਾ ਅਤੇ ਫਿਰ ਇਲੈਕਸ਼ਨ ਜਿਹੜੇ ਕੰਪੇਨ ਆਫਿਸ ਜਾਂ ਪੋਲ ਆਫਿਸਿਸ ਹੁੰਦੇ ਸੀ ਕੈਂਡੀਡੇਟਾਂ ਦੇ, ਉੱਥੇ ਚਲੇ ਜਾਣਾ। ਉੱਥੇ ਜਾ ਕੇ ਫਿਰ ਅਸੀਂ ਪਿੰਨਸ ਜਿਹੜੇ ਹੁੰਦੇ ਸੀ ਪਾਰਟੀਆਂ ਦੇ, ਜਿਹੜੇ ਸਿੰਬਲ ਦੇ ਜਾਂ ਲੋਗੋ ਦੇ ਪਿੰਨ, ਉਹ ਮੰਗਣੇ ਅਤੇ ਉਹ ਇਕੱਠੇ ਕਰਨੇ ਅਤੇ ਫਿਰ ਆਪਣੀ ਕਲੈਕਸ਼ਨ ਜਾ ਕੇ ਦੇਖਣਾ ਕਿ ਮੇਰੇ ਕੋਲ ਅੱਜ ਸਾਰੀ ਪਾਰਟੀਆਂ ਦੇ ਪਿੰਨ ਆ ਗਏ ਨੇ ਜਾਂ ਮੇਰੇ ਕੋਲ ਅੱਜ ਫਲਾਣੀ ਪਾਰਟੀ ਦਾ ਰਹਿ ਗਿਆ, ਜਾਂ ਕਿਸੇ ਉਮੀਦਵਾਰ ਨੇ, ਆਜ਼ਾਦ ਉਮੀਦਵਾਰ ਨੇ ਆਪਣੇ ਪਿੰਨ ਬਣਵਾਉਣੇ ਬਣਵਾਏ ਹੁੰਦੇ ਤਾਂ ਉਹ ਵੰਡਦੇ। ਖਾਸ ਕਰਕੇ ਬੱਚਿਆਂ ਵਿੱਚ ਬਹੁਤ ਦਿਲਚਸਪੀ ਹੁੰਦੀ ਸੀ ਕਿ ਇਸ਼ਤਿਹਾਰ ਇਕੱਠੇ ਕਰ ਲੈਣੇ। ਇਹ ਇਹ ਨਹੀਂ ਪਤਾ ਹੁੰਦਾ ਸੀ ਇਸ਼ਤਿਹਾਰਾਂ 'ਚ ਲਿਖਿਆ ਕੀ ਹੈ, ਕੀ ਇਸ਼ੂਜ਼ ਨੇ, ਲੇਕਿਨ ਉਹ ਰੰਗ ਬਿਰੰਗੇ ਇਸ਼ਤਿਹਾਰ ਦੇਖ ਕੇ ਉਹ ਇਕੱਠੇ ਕਰ ਲੈਣੇ ਅਤੇ ਫਿਰ ਬਾਅਦ ਵਿੱਚ ਤਾਂ ਸੁੱਟ ਹੀ ਦੇਣੇ ਹੁੰਦੇ ਸੀ, ਪਰੰਤੂ ਇੱਕ ਵੇਰਾ ਕਲੈਕਟ ਜ਼ਰੂਰ ਕਰਨੇ, ਰਿਕਸ਼ਿਆਂ ਪਿੱਛੇ, ਟਾਂਗਿਆਂ ਪਿੱਛੇ ਭੱਜਣਾ ਵੀ ਜ਼ਰੂਰ ਅਤੇ ਕਦੇ ਕਦੇ ਉਹ ਰੈਲੀਆਂ 'ਤੇ ਵੀ ਚਲੇ ਜਾਣਾ ਭੀੜ ਭੜੱਕਾ ਦੇਖਣ ਲਈ, ਕਿਉਂਕਿ ਉੱਥੇ ਕੁਝ ਨਾ ਕੁਛ ਐਂਟਰਟੇਨਮੈਂਟ ਦਾ ਪ੍ਰੋਗਰਾਮ ਵੀ ਨਾਲ ਹੋਇਆ ਕਰਦਾ ਸੀ। ਕਿਸੇ ਗਾਇਕ ਨੂੰ ਬੁਲਾ ਲਿਆ ਜਾਂਦਾ ਸੀ ਜਾਂ ਕਿਤੇ ਢੋਲੀ ਕੁਝ ਕੁਛ ਦੇਰ ਢੋਲ ਵਜਾਉਂਦਾ ਸੀ ਜਾਂ ਕੁਛ ਜਿਹੜੇ ਆਰਕੈਸਟਰਾ ਹੁੰਦੇ ਸਨ, ਉਹਨਾਂ ਦਾ ਇਸਤੇਮਾਲ ਕੀਤਾ ਜਾਂਦਾ ਸੀ। ਜਿਹੜੇ ਸੋਫਿਸਟੀਕੇਟਿਡ ਸ਼ਹਿਰੀ ਉਮੀਦਵਾਰ ਹੁੰਦੇ ਸਨ, ਆਰਕੈਸਟਰਾ ਲਾ ਦਿੰਦੇ ਸਨ, ਮਿਊਜ਼ਿਕ ਲਗਾ ਦਿੰਦੇ ਸਨ, ਜਦ ਤੱਕ ਕੋਈ ਗਾਇਕ ਨਹੀਂ ਸੀ ਸਟੇਜ 'ਤੇ ਆਉਂਦਾ। ਸੋ ਇਸ ਤਰ੍ਹਾਂ ਦੀਆਂ ਜਿਹੜੇ ਚੋਣਾਂ ਹੁੰਦੀਆਂ ਸੀ, ਉਹਦੇ ਵਿੱਚ ਨਾਲ ਨਾਲ ਉਹਨਾਂ ਦਿਨਾਂ ਵਿੱਚ ਫਿਰ ਜੀਪਾਂ ਦੀ ਡਿਮਾਂਡ ਇੰਨੀ ਵੱਧ ਜਾਂਦੀ ਸੀ ਕਿ ਹਰ ਕੋਈ ਕਹਿੰਦਾ, ਜਿੱਥੇ ਵੀ ਕਿਤੇ ਜੀਪ ਮਿਲਦੀ ਸੀ, ਗੰਗਾ ਨਗਰ ਚਲੇ ਜਾਣਾ ਲੋਕਾਂ ਨੇ, ਰਾਜਸਥਾਨ ਚਲੇ ਜਾਣਾ, ਹੋਰ ਪਾਸੇ ਜਾ ਕੇ ਜੀਪਾਂ ਕਿਰਾਏ 'ਤੇ ਲੈ ਕੇ ਆਉਣੀਆਂ ਅਤੇ ਇਲੈਕਸ਼ਨ ਦਿਨਾਂ ਵਿੱਚ ਉਹਨਾਂ ਨੂੰ ਕੰਪੇਨਿੰਗ ਵਿੱਚ ਯੂਜ਼ ਕਰਨਾ। ਜੀਪਾਂ ਦੇ ਨਾਲ ਨਾਲ ਫਿਰ loud speaker, public address system, ਇਹਨਾਂ ਦੀ ਵੀ ਬੜੀ ਥੁੜ ਰਹਿੰਦੀ ਸੀ, ਬੜੀ ਘਾਟ ਰਹਿੰਦੀ ਸੀ। ਅਤੇ ਨਾਲ ਨਾਲ ਫਿਰ ਸਾਰੇ ਟੈਂਟ ਹਾਊਸਾਂ ਤੋਂ ਜਿਹੜੇ ਤੰਬੂ ਅਤੇ ਨਾਲ ਫਰਨੀਚਰ, ਉਸ ਦੀ ਵੀ ਸ਼ੋਰਟੇਜ ਰਹਿੰਦੀ ਸੀ। ਅਤੇ ਨਾਲ ਨਾਲ ਜਿਹੜੇ ਕੇਟਰਰ ਹੁੰਦੇ ਨੇ, ਜਿਹੜਾ ਖਾਣਾ ਪਕਾਉਣਾ ਪਕਾਉਂਦੇ ਨੇ, ਹਰ ਕੈਂਡੀਡੇਟ ਨੇ ਆਪਣੇ ਇਲੈਕਸ਼ਨ ਦਫ਼ਤਰ ਵਿੱਚ ਕੁਛ ਨਾ ਕੁਛ ਖਾਣ ਪੀਣ ਦਾ ਆਪਣੇ ਵਰਕਰਾਂ ਲਈ ਬੰਦੋਬਸਤ ਕੀਤਾ ਹੁੰਦਾ ਸੀ ਅਤੇ ਉੱਥੇ ਫਿਰ ਕੇਟਰਰ ਆ ਕੇ ਕੰਮ ਕਰਦੇ ਸਨ। ਸੋ ਬਹੁਤ ਸਾਰੇ ਲੋਕਾਂ ਨੂੰ ਇਲੈਕਸ਼ਨ ਪ੍ਰੋਸੈਸ ਵਿੱਚ ਰੁਜ਼ਗਾਰ ਮਿਲਦਾ ਸੀ, ਕੰਮ ਮਿਲਦਾ ਸੀ ਅਤੇ ਉਹਨਾਂ ਦੀ ਦਿਲਚਸਪੀ ਬਣੀ ਰਹਿੰਦੀ ਸੀ। ਬਟ ਅੱਜ ਉਹ ਸਾਰਾ ਕੁਛ ਚੇਂਜ ਹੁੰਦਾ ਜਾ ਰਿਹਾ। ਉਹ ਸਾਰਾ ਜਿਹੜਾ ਪਾਰਟੀਆਂ ਤਾਂ ਹੁਣ ਵੀ ਹੁੰਦੀਆਂ ਨੇ, ਲੇਕਿਨ ਹੁਣ ਸਿਲੈਕਟ ਉਮੀਦਵਾਰਾਂ ਲਈ ਜਾਂ ਸਿਲੈਕਟ ਲੋਕਾਂ ਲਈ ਹੁੰਦੀਆਂ ਨੇ, ਵੱਡਿਆਂ ਥਾਵਾਂ 'ਤੇ ਹੁੰਦੀਆਂ ਨੇ, ਕਿਉਂਕਿ ਜਿਹੜਾ ਐਕਸਪੈਂਸਿਸ ਦਾ, ਜਿਹੜਾ ਕੰਟਰੋਲ ਦਾ ਇੱਕ ਪ੍ਰੋਵੀਜ਼ਨ ਹੈ ਇਲੈਕਸ਼ਨ ਕਮਿਸ਼ਨ ਵਿੱਚ, ਉਹਦੇ ਨਾਲ ਬਹੁਤ ਸਾਰੇ ਉਮੀਦਵਾਰ ਬਹੁਤ ਧਿਆਨ ਰੱਖਦੇ ਨੇ ਕਿ ਉਹਨਾਂ ਦੇ ਖਰਚੇ ਜਿਹੜੇ ਆਡੀਟਰ ਨੇ ਜਾਂ ਜਿਹੜੇ ਓਬਜ਼ਰਵਰ ਹੁੰਦੇ ਨੇ ਐਕਸਪੈਂਸਿਸ ਦੇਖਣ ਲਈ, ਉਹਨਾਂ ਦੀ ਨਜ਼ਰ ਵਿੱਚ ਨਾ ਆ ਜਾਣ, ਤਾਂ ਜੋ ਉਹਨਾਂ 'ਤੇ ਆਪਣੀ ਲਿਮਿਟ ਤੋਂ ਜ਼ਿਆਦਾ ਖਰਚ ਕਰਨ ਦਾ ਜਿਹੜੀ ਹੈ ਉਹ ਐਲੀਗੇਸ਼ਨ ਨਾ ਲੱਗ ਜਾਵੇ। ਸੋ ਉਸ ਤਰ੍ਹਾਂ ਦਾ ਜਿਹੜਾ ਕੰਮ ਹੁੰਦਾ ਸੀ ਇਲੈਕਸ਼ਨਾਂ ਵਿੱਚ, ਹੁਣ ਬਹੁਤ ਉਹ ਬਦਲ ਗਿਆ। ਹੁਣ ਤਾਂ ਨਾ ਤਾਂ ਤੁਹਾਨੂੰ ਟਾਂਗੇ ਅਤੇ ਢੋਲਚੀ, ਰਿਕਸ਼ੇ 'ਤੇ ਢੋਲਚੀ ਬੈਠੇ ਅਤੇ ਲਾਊਡ ਸਪੀਕਰ ਲਾ ਕੇ ਕੰਪੇਨਿੰਗ ਕਰਦੇ ਨਜ਼ਰ ਆਉਂਦੇ ਨੇ, ਅਤੇ ਨਾ ਹੀ ਉਹ ਉਸੇ ਤਰ੍ਹਾਂ ਕੋਈ ਇਸ਼ਤਿਹਾਰ ਜਾਂ ਜਿਹੜੇ ਪੈਨਜ਼ ਹੁੰਦੇ ਨੇ ਜਾਂ ਹੋਰ ਮੈਮੋਰੇਬਲੀਆ, ਛੋਟੀ ਛੋਟੀਆਂ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਕੈਂਡੀਡੇਟਸ, ਉਮੀਦਵਾਰ ਵੰਡਿਆ ਕਰਦੇ ਸਨ ਲੋਕਾਂ ਨੂੰ ਲੁਭਾਉਣ ਲਈ ਅਤੇ ਦੱਸਣ ਲਈ ਕਿ ਤੁਸੀਂ ਆਪਣੀ ਆਇਡੈਂਟੀਟੀ ਦੇ ਨਾਲ ਆਪਣੀ ਸ਼ਰਟ 'ਤੇ ਇੱਕ ਪਿੰਨ ਲਗਾ ਲਓ ਕਿ ਤੁਸੀਂ ਕਾਂਗਰਸ ਦੇ ਵਰਕਰ ਹੋ, ਅਕਾਲੀ ਦਲ ਦੇ ਸਪੋਰਟਰ ਹੋ, ਤੁਸੀਂ ਬੀ ਜੇ ਪੀ ਦੇ ਸਪੋਰਟਰ ਹੋ ਜਾਂ ਕਿਸੇ ਹੋਰ ਪਾਰਟੀ ਦੇ ਜਾਂ ਆਜ਼ਾਦ ਉਮੀਦਵਾਰ ਦੇ ਹੋ, ਤਾਂ ਤੁਸੀਂ ਉਹਨਾਂ ਦੇ ਇਹ ਜਿਹੜੇ ਇਸ ਤਰ੍ਹਾਂ ਦੀਆਂ ਲੁਭਾਵਣੀਆਂ ਜਿਹੀਆਂ ਛੋਟੀ ਛੋਟੀਆਂ ਹੁੰਦੀਆਂ ਸਨ ਚੀਜ਼ਾਂ, ਉਹਨਾਂ ਨੂੰ ਯੂਜ਼ ਕਰਦੇ ਸਾਂ ਅਤੇ ਬਹੁਤ ਸਾਰੇ ਲੋਕਾਂ ਨੂੰ ਇਹ ਚੀਜ਼ਾਂ ਬਣਾਉਣ ਵਿੱਚ, ਡਿਸਟਰੀਬਿਊਟ ਕਰਨ ਵਿੱਚ ਅਤੇ ਸੈੱਲ ਕਰਨ ਵਿੱਚ ਵੀ ਕੰਮ ਮਿਲ ਜਾਂਦਾ ਸੀ। ਲਾਊਡ ਸਪੀਕਰਾਂ ਵਾਲਿਆਂ ਨੂੰ ਕੰਮ, ਜਿਵੇਂ ਮੈਂ ਦੱਸਿਆ, ਕੇਟਰਰ ਨੂੰ ਕੰਮ, ਜੀਪਾਂ ਵਾਲਿਆਂ ਨੂੰ ਅਤੇ ਕਾਰਾਂ ਵਾਲਿਆਂ ਨੂੰ ਅਤੇ ਖਾਸ ਕਰਕੇ ਟਰੱਕਾਂ ਵਾਲਿਆਂ ਨੂੰ। ਜਦੋਂ ਰੈਲੀਆਂ ਹੋਣੀਆਂ, ਜਲੂਸ ਕੱਢੇ ਜਾਣੇ, ਤਾਂ ਬਹੁਤ ਸਾਰੇ ਲੋਕਾਂ ਨੂੰ ਇੰਪਲੋਇਮੈਂਟ ਜਨਰੇਟ ਹੁੰਦਾ ਸੀ। ਪਰੰਤੂ ਜਿਵੇਂ ਜਿਵੇਂ ਸਮਾਂ ਬੀਤਦਾ ਜਾ ਰਿਹਾ, ਉੱਦਾਂ ਉੱਦਾਂ ਇਲੈਕਸ਼ਨਾਂ ਦਾ ਜਿਹੜਾ ਰੂਪ ਹੈ, ਇਲੈਕਸ਼ਨਾਂ ਦੀ ਜਿਹੜੀ ਦਿੱਖ ਹੈ, ਉਹ ਵੀ ਬਦਲਦੀ ਜਾ ਰਹੀ ਹੈ ਔਰ ਕਾਫੀ ਤੇਜ਼ੀ ਨਾਲ ਬਦਲਦੀ ਜਾ ਰਹੀ ਹੈ। ਬੇਸ਼ੱਕ ਇਲੈਕਸ਼ਨਾਂ ਨੂੰ ਕਿਹਾ ਜਾਂਦਾ ਕਿ ਇਹ ਹੁਣ ਅੱਗੇ ਨਾਲੋਂ ਸਿਸਟਮ ਬੜੇ ਇੰਪਰੂਵ ਹੋ ਗਏ ਨੇ, ਪਰੰਤੂ ਜਿਹੜੀਆਂ ਕਰਪਟ ਪ੍ਰੈਕਟਿਸਿਸ ਨੇ ਉਹ ਘਟੀਆਂ ਨਹੀਂ, ਉਹ ਵੱਧ ਹੀ ਗਈਆਂ ਨੇ। ਹਰ ਕੋਈ ਕੈਂਡੀਡੇਟ ਹੁਣ ਸਰਕਾਰੀ ਮਸ਼ੀਨਰੀ ਜਾਂ ਸਰਕਾਰੀ ਅਬਜ਼ਰਵਰ ਦੇ ਅੱਖਾਂ ਵਿੱਚ ਘੱਟਾ ਪਾ ਕੇ ਬਹੁਤ ਸਾਰੀਆਂ ਮੈਲ ਪ੍ਰੈਕਟਿਸਿਸ ਚੱਲਦੀਆਂ ਰਹਿੰਦੀਆਂ ਨੇ, ਨਸ਼ੇ ਵੰਡੇ ਜਾਂਦੇ ਨੇ, ਕੈਸ਼ ਵੰਡਿਆ ਜਾਂਦਾ ਹੈ, ਹੋਰ ਬਹੁਤ ਸਾਰੇ ਵਾਅਦੇ ਕੀਤੇ ਜਾਂਦੇ ਨੇ, ਹੋਰ ਬਹੁਤ ਸਾਰੇ ਢੰਗਾਂ ਨਾਲ ਵੋਟਾਂ ਨੂੰ ਲੁਭਾਇਆ ਜਾਂਦਾ ਹੈ, ਉਹਨਾਂ ਨੂੰ ਅਟਰੈਕਟ ਕੀਤਾ ਜਾਂਦਾ, ਉਹਨਾਂ ਨੂੰ ਲਿਊਰ ਕੀਤਾ ਜਾਂਦਾ ਅਤੇ ਉਹਨਾਂ ਦੀਆਂ ਵੋਟਾਂ ਖਰੀਦੀਆਂ ਜਾਂਦੀਆਂ ਨੇ। ਖਰੀਦੋ ਫਰੋਖਤ ਦਾ ਕੰਮ ਹੁਣ ਮੋਸਟ ਸਾਇੰਟੀਫਿਕ ਅਤੇ ਮੋਰ ਐਡਵਾਂਸਡ ਹੋ ਰਿਹਾ।
ਸੋਸ਼ਲ ਮੀਡੀਆ ਚੈਨਲ ਰਾਹੀਂ ਬਹੁਤ ਸਾਰੇ ਵੋਟ ਗਰੁੱਪਾਂ ਵਿੱਚ ਹੀ ਖਰੀਦੇ ਜਾਂਦੇ ਹਨ। ਸੋ ਇਸ ਤਰ੍ਹਾਂ ਦੀਆਂ ਜੇ ਸਿਸਟਮ, ਜਿਉਂ-ਜਿਉਂ ਸਿਸਟਮ ਇਵੋਲਵ ਹੁੰਦਾ, ਉਹਦੇ ਵਿੱਚ ਪੁਰਾਣੀਆਂ ਜਿਹੜੀਆਂ ਕਮਜ਼ੋਰੀਆਂ ਹੁੰਦੀਆਂ ਨੇ ਉਹ ਤਾਂ ਦੂਰ ਹੋ ਜਾਂਦੀਆਂ ਨੇ ਤੇ ਨਵੀਆਂ ਕਮਜ਼ੋਰੀਆਂ ਇੰਟਰੋਡਿਊਸ ਹੋ ਜਾਂਦੀਆਂ ਨੇ, ਜਿਹੜੀਆਂ ਕਿ ਸਮੇਂ ਦੇ ਨਾਲ ਨਾਲ ਆਉਂਦੇ ਸਮੇਂ ਵਿੱਚ ਉਹਨਾਂ ਦਾ ਵੀ ਹੱਲ ਆਉਂਦਾ ਰਹਿੰਦਾ। ਤੇ ਉਮੀਦਵਾਰਾਂ ਦੀ ਜਿਹੜੀ ਅਪਰੋਚ ਪੁਰਾਣੇ ਜ਼ਮਾਨੇ 'ਚ ਹੁੰਦੀ ਸੀ, ਤੁਰ ਫਿਰ ਕੇ ਲੋਕਾਂ ਨੂੰ ਮਿਲਣਾ, ਕੋਈ ਸਿਕਿਉਰਿਟੀ ਖਾਸ ਨਹੀਂ ਹੁੰਦੀ ਸੀ ਕੈਂਡੀਡੇਟਾਂ ਦੇ ਨਾਲ, ਆਮ ਤੁਰ ਫਿਰੇ ਰਹਿੰਦੇ ਸਨ ਕੈਂਡੀਡੇਟ। ਲੇਕਿਨ ਅੱਜ ਇੱਕ ਕੈਂਡੀਡੇਟ ਨਾਲ ਚਾਰ ਚਾਰ, ਛੇ ਛੇ ਔਰ ਕਈ ਕੈਂਡੀਡੇਟਾਂ ਨਾਲ ਵੀਹ ਵੀਹ ਗਨਮੈਨ ਵੀ ਤੁਰੇ ਫਿਰਦੇ ਹਨ ਤੇ ਲੋਕਾਂ ਨੂੰ ਉਹਨਾਂ ਕੋਲ ਜਾਂਦਿਆਂ ਵੀ ਕਈ ਵਾਰਾਂ ਡਰ ਲੱਗਦਾ ਕਿ ਇਹਦੇ ਕੋਲ ਤਾਂ ਬਹੁਤ ਸਿਕਿਉਰਿਟੀ ਹੈ, ਕਿਤੇ ਗਲਤੀ ਨਾਲ ਕੋਈ ਗੱਲਬਾਤ ਨਾ ਹੋ ਜਾਵੇ, ਔਰ ਇਹ ਹੋ ਵੀ ਜਾਂਦਾ। ਸੋ ਉਹ ਸਮਾਂ ਪੀਸਫੁਲ ਸੀ ਔਰ ਫੈਸਟੀਵਲ ਆਫ ਡੈਮੋਕ੍ਰੇਸੀ ਵਾਕਈ ਹੀ ਫੈਸਟੀਵਲ ਆਫ ਡੈਮੋਕ੍ਰੇਸੀ ਲੱਗਦਾ ਸੀ। ਲੇਕਿਨ ਹੁਣ ਚੋਣਾਂ ਦੀ ਪ੍ਰਕਿਰਿਆ ਜਿਹੜੀ ਹੈ ਉਹ ਬਹੁਤ ਫਾਰਮਲ ਹੁੰਦੀ ਜਾ ਰਹੀ ਹੈ ਔਰ ਲੋਕਾਂ ਦਾ ਤੇ ਉਮੀਦਵਾਰਾਂ ਦਾ ਜਿਹੜਾ ਵਕਫਾ ਆ ਉਹ ਕਿਤੇ ਨਾ ਕਿਤੇ ਵੱਧਦਾ ਜਾ ਰਿਹਾ। ਔਰ ਬਹੁਤ ਸਾਰੇ ਉਮੀਦਵਾਰ ਤਾਂ ਹੁਣ ਲੋਕਾਂ ਦੇ ਘਰਾਂ ਵਿੱਚ ਵੀ ਨਹੀਂ ਜਾਂਦੇ, ਉਹ ਸਿਰਫ ਸੋਸ਼ਲ ਮੀਡੀਆ ਚੈਨਲ ਰਾਹੀਂ, ਹੈਂਡਲ ਰਾਹੀਂ ਸਭ ਦੀ ਸਭ ਤੱਕ ਪਹੁੰਚ ਕਰਦੇ ਨੇ। ਸੋ ਬਹੁਤ ਬਦਲਾਅ ਆ ਗਿਆ। ਬਦਲਾਅ ਹਮੇਸ਼ਾ ਕਹਿੰਦੇ ਨੇ ਕਿ ਹੁੰਦਾ ਤੇ ਬਿਹਤਰੀ ਲਈ ਹੈ, ਪਰ ਕਦੇ ਕਦੇ ਉਹ ਬਿਹਤਰੀ ਨਹੀਂ ਹੁੰਦੀ ਤੇ ਲੋਕਾਂ ਨੂੰ ਲੱਗਦਾ ਕਿ ਸਾਡੀ ਜਿਹੜੀ ਦੂਰੀ ਹੈ ਉਹ ਵੱਧਦੀ ਜਾ ਰਹੀ ਹੈ। ਚਲੋ, ਮੈਂ ਸੋਚਿਆ ਅੱਜ ਤੁਹਾਡੇ ਨਾਲ ਇਲੈਕਸ਼ਨਾਂ ਦੇ ਬਦਲਦੇ ਚਿਹਰੇ ਬਾਰੇ ਆਪਣੇ ਵਿਚਾਰ ਸਾਂਝੇ ਕਰਾਂ ਤੇ ਅਗਲੀ ਵਾਰ ਫਿਰ ਇੱਕ ਨਵਾਂ ਮੁੱਦਾ ਲੈ ਕੇ ਤੁਹਾਡੇ ਨਾਲ ਰੂਬਰੂ ਹੋਵਾਂਗਾ। ਤਦ ਤੱਕ ਇਜਾਜ਼ਤ ਦਿਓ, ਖੁਸ਼ ਰਹੋ, ਸਲਾਮਤ ਰਹੋ।